ਹਾਂਜੀ ਦੋਸਤੋ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ।
ਉਹ ਟਰਾਲੀ ਸਾਰੀ ਇੱਧਰ ਲੈ ਕੇ ਆਏ, ਇਹਨੂੰ ਲਿਜਾ ਟਰੈਕਟਰ।
ਇਸ YouTube ਦੇ ਪਹਿਲੇ vlog ਦੇ ਵਿੱਚ। ਅੱਜ ਅਸੀਂ ਸੰਤ ਬਾਬਾ ਬੁੱਧ ਪ੍ਰਕਾਸ਼ ਜੀ ਦੇ ਟਿੱਲੇ ਤੇ ਸਾਰੇ ਨਗਰ ਦੇ ਵਿੱਚੋਂ ਕਣਕ ਦੀ ਸੇਵਾ ਇਕੱਠੀ ਕੀਤੀ ਸੀ। ਹੁਣ ਉਹ ਕਣਕ ਦੀ ਸੇਵਾ ਜਿਹੜੀ ਆਪਾਂ ਮੰਡੀ 'ਚ ਲੈ ਕੇ ਪਹੁੰਚ ਚੁੱਕੇ ਹਾਂ। ਟਰੈਕਟਰ ਟਰਾਲੀ ਲੱਗ ਰਿਹਾ ਬੈਕ ਤੇ ਇਦੂੰ ਬਾਅਦ ਜਿਹੜੀ ਇਹ ਕਣਕ ਆ, ਗੱਲ ਹੋ ਗਈ ਆੜ੍ਹਤੀ ਨਾਲ ਤੇ ਉਹ ਕਹਿੰਦਾ ਵੀ ਤੁਸੀਂ ਲਿਆਓ ਤੇ ਮੈਂ ਹੁਣੇ ਤੁਲਾ ਦਿੰਦਾ। ਉਹ ਸਾਹਮਣੇ ਬੰਦੇ ਜਿਹੜੇ ਉਹ ਆਪਣੀ ਕਣਕ ਤੋਲਣ ਵਾਸਤੇ ਤਿਆਰੀ ਵਿਆਰੀ ਕਰੀ ਜਾਂਦੇ ਆ। ਤੇ ਹੁਣ ਆਹ ਟਰੈਕਟਰ ਆ ਜਿਹੜਾ ਆਪਣਾ, ਇਹ ਲਾ ਦਿੰਦੇ ਆ ਆਪਾਂ ਨੇੜੇ ਕਰਕੇ ਮਸ਼ੀਨ ਦੇ, ਤੇ ਕਣਕ ਆ ਜਿਹੜੀ ਆਪਾਂ ਤੁਲਾ ਕੇ ਅੱਜ ਹੀ ਕੰਮ ਨਿਬੇੜ ਕੇ ਵਾਪਸ ਚਲੇ ਜਾਣਾ। ਹੁਣ ਦੇਖੋ ਤੁਸੀਂ, ਬੰਦੇ ਲੱਗੇ ਹੋਏ ਆ। ਸਿਰਫ ਇਹ ਐਡੀ ਜਲਦੀ ਤੋਲਣਾ ਤੇ ਬੋਰੀਆਂ ਭਰਨ ਦਾ ਕਾਰਨ ਇਹ ਆ ਵੀ ਜਿਹੜਾ ਸੇਠ ਆ, ਸੇਠ ਮੋਹਨ ਮੰਡੀ ਗਿੱਦੜਬਾਹਾ ਤੋਂ, ਉਹ ਜਿਹੜਾ ਆਪਣੇ ਸੰਤਾਂ ਦਾ ਸ਼ਰਧਾਲੂ ਆ, ਸੰਤਾਂ ਦੇ ਟਿੱਲੇ ਤੇ ਆਉਂਦਾ। ਸੋ ਤਾਂ ਕਰਕੇ ਜਿਹੜੇ ਇਹ ਆਪਣੇ ਮੰਡੀ ਦੇ ਵਿੱਚ ਉਹਦੇ ਬੰਦੇ ਆ ਸੇਠ ਦੇ, ਉਹਨਾਂ ਨਾਲ ਵੀ ਗੱਲ ਹੋ ਗਈ। ਪਹਿਲਾਂ ਤਾਂ ਕਹਿੰਦੇ ਸੀ ਬਾਰਦਾਨਾ ਹੀ ਹੈ ਨਹੀਂ, ਤੇ ਪਰ ਜਦੋਂ ਸੇਠ ਨਾਲ ਗੱਲ ਕੀਤੀ ਤੇ ਉਹਨੂੰ ਦੱਸਿਆ ਵੀ ਇਹ ਸੰਤਾਂ ਦੀ ਕਣਕ ਆ, ਸਾਂਝੀ ਕਣਕ ਆ, ਤਾਂ ਫਿਰ ਉਹ ਸਾਰੇ ਬੰਦੇ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ, ਸੇਠ ਨਾਲ ਗੱਲ ਕਰਾ ਦਿਓ। ਸੇਠ ਨਾਲ ਗੱਲ ਵੀ ਹੋ ਗਈ ਤੇ ਗੱਲ ਹੋਣ ਤੋਂ ਬਾਅਦ ਹੁਣ ਜਿਹੜਾ ਇਹ ਕੰਮ ਸ਼ੁਰੂ ਕਰਨ ਲੱਗਿਆ, ਪਹਿਲਾਂ ਝਾਰ ਲਾਉਣ ਲੱਗੇ ਆ, ਝਾਰ ਤੋਂ ਬਾਅਦ ਜਿਹੜੀਆਂ ਬੋਰੀਆਂ ਭਰ ਦਿੱਤੀਆਂ ਜਾਣਗੀਆਂ। ਸੋ ਅੱਜ ਇਹ ਪਹਿਲਾ vlog ਸੀ, ਅੱਜ ਦੇ ਲਈ ਇੰਨਾ ਹੀ। ਇਸ ਵੀਡੀਓ ਤੋਂ ਬਾਅਦ ਅੱਗੇ ਹੋਰ ਡਿਟੇਲ 'ਚ ਤੁਹਾਨੂੰ ਸਾਰਾ ਦਿਖਾਵਾਂਗੇ। ਸੋ ਕੇਰਾਂ ਇੱਕ ਵਾਰੀ, ਕਿਉਂਕਿ ਕੰਮ ਚਾਲੂ ਹੋਣ ਤੇ ਹਜੇ ਟਾਈਮ ਲੱਗਣਾ, ਸੋ ਦੁਬਾਰਾ ਵੀਡੀਓ ਨਾਲ ਜੁੜਦੇ ਹਾਂ। ਧੰਨਵਾਦ ਦੋਸਤੋ। ਸੀ ਕਿ ਆਪਾਂ ਜਿਹੜਾ ਅਗਲਾ vlog ਬਹੁਤ ਜਲਦੀ ਸ਼ੁਰੂ ਕਰਾਂਗੇ। ਸੋ ਅਗਲਾ vlog ਲੈ ਕੇ ਹਾਜ਼ਰ ਹਾਂ, ਕਿਉਂਕਿ ਇਹ ਜਿਹੜਾ ਕੰਮ ਕਰ ਸੀ ਨਾ, ਥੋੜ੍ਹਾ ਟਾਈਮ ਲੱਗਣਾ ਸੀ ਤੇ ਸ਼ੁਰੂ ਹੋ ਗਿਆ। ਸਾਹਮਣੇ ਤਿਆਰੀ ਹੋਈ ਜਾਂਦੀ ਹੈ, ਉਹ ਸਾਹਮਣੇ ਫਿਲਟਰ ਆ ਜਿਹੜਾ ਉਹ ਚਾਲੂ ਕਰਤਾ ਤੇ ਹੁਣ ਆਪਣੀ ਕਣਕ ਦਾ ਜਿਹੜਾ ਇਹ ਝਾਰ ਲਾਉਣ ਲੱਗੇ ਆ। ਝਾਰ ਬੋਲਦੇ ਇਹਨੂੰ, ਝਾੜ ਨਹੀਂ, ਸੌਰੀ, ਗਲਤ ਸ਼ਬਦ ਮੂੰਹ ਚੋਂ ਨਿਕਲ ਗਿਆ ਸੀ। ਤੇ ਮਸ਼ੀਨ ਚਲਾ ਤੀ ਹੈ। ਪਹਿਲਾਂ ਇਹ ਮਸ਼ੀਨਾਂ ਹੱਥਾਂ ਨਾਲ ਚੱਲਦੀਆਂ ਹੁੰਦੀਆਂ ਸੀ, ਇੱਕ ਬੰਦਾ ਹੱਥ ਨਾਲ ਘੁਮਾਉਂਦਾ ਸੀ ਤੇ ਫਿਰ ਇਹ ਮਸ਼ੀਨ ਚੱਲਦੀ ਹੁੰਦੀ ਸੀ, ਪੱਖਾ ਚੱਲਦਾ ਹੁੰਦਾ ਸੀ। ਆਪਾਂ ਸਾਰਿਆਂ ਨੇ ਤਕਰੀਬਨ ਦੇਖਿਆ ਹੀ ਆ। ਪਰ ਹੁਣ ਇਹ ਜਿਹੜੀਆਂ ਮਸ਼ੀਨਾਂ ਇਹ ਬਿਜਲੀ ਤੇ ਆ ਗਈਆਂ। ਪਿਛਲੇ ਕਾਫੀ ਲੰਮੇ ਸਮੇਂ ਤੋਂ ਹੀ ਮਸ਼ੀਨਾਂ ਇਹ ਬਿਜਲੀ ਤੇ ਚੱਲ ਰਹੀਆਂ ਤੇ ਜਿਹੜਾ ਕੰਮ ਦਿਨੋਂ ਦਿਨ ਮਸ਼ੀਨੀ ਹੋ ਰਿਹਾ। ਤੇ ਪਰ ਫਿਰ ਵੀ ਮਸ਼ੀਨਾਂ ਆਉਣ ਦੇ ਬਾਵਜੂਦ ਵੀ ਹਜੇ ਤੱਕ ਇੰਨੀ ਤਰੱਕੀ ਜਾਂ ਇੰਨੀ ਮੰਨ ਕੇ ਚੱਲੋ ਵੀ ਮਸ਼ੀਨੀ ਯੁੱਗ ਨਹੀਂ ਆਪਾਂ ਕਹਿ ਸਕਦੇ ਵੀ ਹੋ ਗਿਆ ਵੀ ਬੰਦਿਆਂ ਦੀ ਬਿਲਕੁਲ ਹੀ ਲੋੜ ਨਾ ਪਵੇ। ਲੇਬਰ ਦੀ ਹਜੇ ਵੀ ਉਨੀ ਹੀ ਲੋੜ ਆ, ਪਰ ਲੇਬਰ ਦੀ ਕਿੱਲਤ ਬਹੁਤ ਆ ਰਹੀ ਆ। ਇਸ ਵਾਰੀ ਦੇਖਿਆ ਕਿ ਤੂੜੀਆਂ ਵਾਲੀਆਂ ਮਸ਼ੀਨਾਂ ਖੜ੍ਹ ਗਈਆਂ ਕਿਉਂਕਿ ਉਹਨਾਂ ਕੋਲੇ ਲੇਬਰ ਹੈ ਨਹੀਂ। ਲੇਬਰ ਨਾ ਹੋਣ ਕਰਕੇ ਤੂੜੀਆਂ ਵਾਲੀਆਂ ਮਸ਼ੀਨਾਂ ਦੇ ਨੂੰ ਖੜ੍ਹਾ ਰੱਖਿਆ ਘਰੇ ਲੋਕਾਂ ਨੇ। ਤੇ ਸੋ ਆਹ ਬੰਦੇ ਲੱਗ ਗਏ ਆਪਣੇ, ਸ਼ੁਰੂ ਕਰਤਾ ਕੰਮ ਤੇ ਝਾੜ ਦਾ ਕੰਮ ਸ਼ੁਰੂ ਹੋ ਗਿਆ। ਤੇ ਇਹ ਵੀਡੀਓ ਤੋਂ ਬਾਅਦ ਹੁਣ ਆਪਾਂ ਜਦੋਂ ਬੋਰੀਆਂ ਭਰਾਂਗੇ, ਉਹ ਵੀ ਵੀਡੀਓ ਬਣਾਵਾਂਗੇ। ਸੋ ਇੱਕ ਵਾਰੀ ਇੱਥੇ ਆਪਾਂ ਕੰਮ ਸਟਾਪ ਕਰਦੇ ਹਾਂ, ਅਗਲੀ ਵੀਡੀਓ ਹੋਰ ਬਣਾਉਣੇ ਆ, ਕਿਉਂਕਿ ਇਹ ਨਾ ਕੰਮ ਲੰਮਾ ਚੱਲਣ ਵਾਲਾ, ਹੌਲੀ ਹੌਲੀ ਛੋਟੇ ਛੋਟੇ ਪਾਰਟ ਕਰਕੇ ਆਪਾਂ ਵੀਡੀਓ ਇਹਦੀ ਜਿਹੜੀ ਤਿਆਰ ਕਰਾਂਗੇ, ਕਿਉਂਕਿ ਮੈਂ ਵੀ ਨਵਾਂ, ਮੈਂ ਵੀ ਕਦੇ ਵਲੋਗਿੰਗ ਨਹੀਂ ਕੀਤੀ, ਪਹਿਲੀ ਵਾਰੀ ਵਲੋਗਿੰਗ ਕਰਨੀ ਸ਼ੁਰੂ ਕੀਤੀ ਹੈ। ਸੋ ਗੁਰੂ ਮਹਾਰਾਜ ਕਿਰਪਾ ਕਰਨ ਤਾਂ ਜੋ ਇਹ ਜਿਹੜੀ ਵਲੋਗਿੰਗ ਹੈ ਇਹ ਵਧੀਆ ਢੰਗ ਨਾਲ ਚੱਲ ਸਕੇ ਤੇ ਆਪ ਜੀ ਨੂੰ ਆਪਣੇ ਪੰਜਾਬ ਦੀਆਂ ਉਹ ਗੱਲਾਂ ਜਿਹੜੀਆਂ ਤੋਂ ਆਪਾਂ ਵਾਂਝੇ ਹੋ ਜਾਂਦੇ ਜਾ ਰਹੇ ਹਾਂ, ਲਗਭਗ ਮੰਨ ਕੇ ਚੱਲੋ ਵੀ ਜਿਹੜੀ ਨਵੀਂ ਜਨਰੇਸ਼ਨ ਆ, ਨਵੀਂ ਪੀੜ੍ਹੀ ਹੈ, ਉਹ ਇਹਨਾਂ ਚੀਜ਼ਾਂ ਤੋਂ ਕਾਫੀ ਦੂਰ ਹੋ ਰਹੀ ਹੈ, ਕਿਉਂਕਿ ਖੇਤੀ ਤਕਰੀਬਨ 50% ਜ਼ਿਮੀਂਦਾਰ ਤਾਂ ਛੱਡੀ ਬੈਠੇ ਆ, ਠੇਕੇ 'ਤੇ ਦਿੰਦੇ ਆ ਵਾਹਣ, ਤਾਂ ਉਹਨਾਂ ਦੇ ਆਉਣ ਵਾਲੇ ਬੱਚਿਆਂ ਨੂੰ ਇਹ ਮੰਡੀਆਂ ਬਾਰੇ ਜਦੋਂ ਮੰਡੀ 'ਚ ਜਾਣਗੇ ਤਾਂ ਕਿਵੇਂ ਪਤਾ ਲੱਗੂਗਾ। ਸੋ ਇਹ ਚੀਜ਼ਾਂ ਹੁਣ YouTube ਵਗੈਰਾ 'ਤੇ ਦੇਖ ਲੈਂਦੇ ਆ, ਚਲੋ ਇਹ ਵੀ ਚੰਗੀ ਗੱਲ ਆ ਵੀ ਦੇਖ ਕੇ ਪਤਾ ਤਾਂ ਲੱਗਦਾ। ਸੋ ਇੱਕ ਵਾਰੀ ਇਸ vlog ਨੂੰ ਆਪਾਂ ਇੱਥੇ ਹੀ ਰੋਕਦੇ ਹਾਂ ਤੇ ਆਪਣਾ ਕੰਪਲੀਟ ਹੋ ਜਾਣ ਦਿਓ ਕੰਮ, ਦੁਬਾਰਾ ਫੇਰ vlog ਬਣਾਵਾਂਗੇ। ਧੰਨਵਾਦ। ਲਓ ਜੀ, ਇਹ ਕਣਕ ਦਾ ਪਾਰਟ 3 ਹੈ। ਹੁਣ ਜਿਹੜਾ ਭਰਾਈ ਤੇ ਤੁਲਾਈ ਸ਼ੁਰੂ ਹੋ ਗਈ ਹੈ, ਵੀਰ ਸਾਡੇ ਲੱਗ ਗਏ ਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਬਾਰਦਾਨਾ ਹੈ ਨਹੀਂ ਸੀ, ਪਰ ਸੇਠ ਜੀ ਨੇ ਬੜੀ ਹਿੰਮਤ ਕੀਤੀ ਤੇ ਕਿਸ ਤੋਂ ਉਧਾਰ ਲਿਆ ਜਾਂ ਕਿਵੇਂ ਜੋ ਵੀ ਜੁਗਾੜ ਕੀਤਾ ਉਹਨਾਂ ਨੇ ਆਪਦਾ ਕਰਕੇ, ਬਾਰਦਾਨਾ ਮੰਗਾ ਕੇ ਤੇ ਕਣਕ ਦੀ ਜਿਹੜੀ ਭਰਾਈ ਸ਼ੁਰੂ ਕਰਤੀ ਹੈ। ਤੇ ਕੰਮ ਆ ਜਿਹੜਾ ਜਿਹੜੀ ਸਪੀਡ ਨਾਲ ਚੱਲ ਰਿਹਾ, ਮੈਨੂੰ ਲੱਗਦਾ ਵੀ ਘੰਟੇ ਤੋਂ ਪਹਿਲਾਂ ਪਹਿਲਾਂ ਨਿਬੜ ਜੂਗਾ ਤੇ ਤੋਲ ਕੇ ਪਤਾ ਵੀ ਲੱਗ ਜੂਗਾ ਵੀ ਆਪਣੇ ਕਿੰਨੇ ਗੱਟੇ ਹੋ ਗਏ ਤੇ ਕਿੰਨਾ weight ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੀਲਾ ਸਰਪੰਚ ਲੈ ਗਿਆ ਤੇਲ ਵਾਲੀ ਕੈਨੀ ਚੁੱਕ ਕੇ।
ਲਓ ਜੀ, ਗੱਟੇ ਭਰਾਈ ਤੇ ਤੁਲਾਈ, ਜਿਹੜਾ ਕਿ ਲਾਸਟ ਪ੍ਰੋਸੀਜਰ ਕਣਕ ਦਾ ਮੁਕੰਮਲ ਹੋ ਰਿਹਾ।